ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ YouTube channel Sandhu Farm Ahli ਤੇ ਤੁਹਾਡਾ ਆਉਣ ਦਾ ਬਹੁਤ-ਬਹੁਤ ਸਵਾਗਤ। ਸਾਰੇ ਮੇਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਤੁਹਾਡੇ ਨਾਲ ਵੀਡੀਓ ਲੈ ਕੇ ਆਏ ਹਾਂ ਇੱਕ ਸੌ ਇਕੱਤੀ ਝੋਨੇ ਬਾਰੇ। ਇੱਕ ਸੌ ਇਕੱਤੀ ਝੋਨਾ ਜੋ ਕਿ ਪਿਛਲੇ ਸਾਲ ਵੀ ਤੇ ਇਸ ਸਾਲ ਵੀ ਬਹੁਤ ਜ਼ਿਆਦਾ ਜਿਹੜਾ ਵਾ ਉਹ ਆਪਣਾ ਡਿਮਾਂਡ ਦੇ ਵਿੱਚ ਰਿਹਾ ਵਾ। ਇਹਦੇ 'ਚ ਇਹਦੀ ਡਿਮਾਂਡ ਦੇ ਵਿੱਚ ਰਹਿਣ ਦੇ ਇਹਦੇ ਕਾਰਨ ਤੇ ਇਹਦੀਆਂ ਖੂਬੀਆਂ ਜਿਹੜੀਆਂ ਨਾ, ਉਹ ਜਦੋਂ ਆਪਾਂ ਲਾਉਨੇ ਆ ਤੇ ਆਪਾਂ ਨੂੰ ਫੇਰ ਪਤਾ ਲੱਗਦਾ ਵਾ। ਇਸ ਕਰਕੇ ਅੱਜ ਮੈਂ ਇਹ ਵੀਡੀਓ ਇਸੇ ਕਰਕੇ ਬਣਾਉਣ ਲੱਗਾ ਵੀ ਇਹ ਇੰਨਾ ਟ੍ਰੈਂਡਿੰਗ ਦੇ ਵਿੱਚ ਕਾਹਤੋਂ ਰਿਹਾ, ਇਹਦਾ ਬੀਜ ਕਿੰਨਾ ਕਿੰਨਾ ਮਹਿੰਗਾ ਮਿਲਿਆ, ਜਿਹਨੂੰ ਜਿੱਥੋਂ ਮਿਲਿਆ ਅਗਲੇ ਨੇ ਲਾਉਣ ਦੀ ਕੋਸ਼ਿਸ਼ ਕੀਤੀ। ਇਹਦੇ ਪਰਖਣ ਬਾਰੇ ਦੱਸਾਂਗੇ ਤੇ ਇਹ ਨਿਕਲਦਾ ਕਾਹਤੋਂ ਵੱਧ ਆ, ਇਹ ਵੀ ਤੁਹਾਨੂੰ ਦੱਸਾਂਗੇ। ਹੁਣ ਆਹ ਜਿਹੜਾ ਆਪਣਾ ਝੋਨਾ ਵਾ, ਇੱਕ ਸੌ ਇਕੱਤੀ ਝੋਨਾ ਵਾ। ਇੱਕ ਸੌ ਇਕੱਤੀ ਝੋਨੇ ਦੀ ਜਿਹੜੀ ਨਾਲੀ ਤੇ ਪੈਪ ਆ ਨਾ, ਉਹ ਤੁਸੀਂ ਵੇਖਿਓ ਵੀ ਇੱਕ ਤੇ ਇਹਦਾ ਜਿਹੜਾ ਰੰਗ ਵਾ ਨਾ, ਉਹ ਕਾਲੇਪਨ ਚ ਰਹੂਗਾ, ਕਾਲੇਪਨ ਚ ਰਹੂਗਾ। ਥੋੜੀ ਬਿਮਾਰੀ ਵੀ ਇਹਨੂੰ ਘੱਟ ਲੱਗਦੀ ਆ। ਆਪਾਂ ਇੱਥੇ ਹੁਣ ਝੋਨੇ ਦੀ ਪੈਪ ਜੇ ਗਿਣੀਏ ਤੇ ਆਹ ਵੇਖੋ, ਬੂਟੇ ਨੂੰ ਕੋਈ ਵੀ ਬਿਮਾਰੀ ਨਹੀਂ ਹੈਗੀ। ਸਾਰੀਆਂ ਨੌ ਆਪਣੀਆਂ ਇਹਦੀਆਂ ਨਾਲੀਆਂ ਜਿਹੜੀਆਂ ਵਾ ਬਹੁਤ ਹੀ ਵਧੀਆ ਵਾ। ਤੇ ਇੱਕ ਇਹ ਜਦੋਂ ਸ਼ੁਰੂ ਤੋਂ ਗਰੋਥ ਕਰਦਾ, ਇਹਦੀ ਗਰੋਥ ਕਰਨ ਦੀ ਜਿਹੜੀ ਸਪੀਡ ਆ ਬਹੁਤ ਵਧੀਆ ਵਾ। ਇਹ ਫੁੱਲ ਜਿਹਾ ਬਣਾ ਕੇ ਬੂਟੇ ਨੂੰ ਵੇਖਣ ਨੂੰ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ ਵਾ। ਇੱਕ ਇਹਨੂੰ ਬਿਮਾਰੀ ਜਿਹੜਾ ਅਟੈਕ ਘੱਟ ਕਰਦੀ। ਇੱਕ ਬੂਟਾ ਜਿਹੜਾ ਵਾ ਆਪਾਂ ਜਿਹੜਾ ਪਹਿਲਾਂ ਦਿਨਾਂ ਦੇ ਵਿੱਚ ਫੂਸਾ ਝੋਨਾ ਹੁੰਦਾ ਸੀ ਨਾ, ਇਹ ਫੂਸੇ ਝੋਨੇ ਵਾਲੀ ਵੈਰਾਈਟੀ ਜਾਪਦੀ ਆ। ਉਹਨੂੰ ਸੋਧ ਕੇ ਤੇ ਥੋੜੇ ਦਿਨਾਂ ਦੇ ਵਿੱਚ ਤਿਆਰ ਕੀਤਾ ਇਹ ਯੂਨੀਵਰਸਿਟੀ ਨੇ ਬੀਜ ਆ। ਪਹਿਲਾਂ ਮੈਂ ਇਹ ਹਿਸਾਬ ਕਿਤਾਬ ਲਾਉਣਾ ਹੁੰਦਾ ਵੀ ਯਾਰ ਇੱਕ ਵੈਸੇ ਹੀ ਜਿਹੜੇ ਆ ਵੀ ਕੰਪਨੀ ਵਾਲੇ ਆਖ ਦਿੰਦੇ ਆ, ਜਦੋਂ ਕਿਸੇ ਚੀਜ਼ ਦੀ ਪ੍ਰਮੋਸ਼ਨ ਕਰਨੀ ਹੋਵੇ ਵੀ ਵੀ ਉਦੋਂ ਇਹ ਆਖ ਦਿੰਦੇ ਆ ਵੀ ਇਹ ਝੋਨਾ ਜਿਹੜਾ ਵਾ ਇਸ ਕੰਮ ਨੂੰ ਵਧੀਆ ਵਾ। ਤੇ ਪਰ ਨਹੀਂ, ਅੱਜ ਮੈਂ ਸਾਰੇ ਇਸੇ ਕਰਕੇ ਵੇਖ ਕੇ ਤੁਹਾਨੂੰ ਮੈਂ ਖੱਤੇ ਵੀ ਦਿਖਾਊਂਗਾ ਵੀ ਇਹ ਕਾਹਤੋਂ ਵਧੀਆ। ਇਹ ਵੇਖੋ ਹੁਣ ਤੁਸੀਂ ਵੀ ਇੱਕ ਇਹਦੀ ਗਰੋਥ ਜਿਹੜੀ ਆ ਇਹ ਬਹੁਤ ਵਧੀਆ ਤੇ ਚੰਗੇ ਢੰਗ ਨਾਲ ਹੁੰਦੀ ਆ। ਇਹਦਾ ਬੂਟਾ ਮਾਰਨ ਦਾ ਜਿਹੜਾ ਪੀਰੀਅਡ ਆ ਉਹ ਬਹੁਤ ਜਲਦੀ ਸ਼ੁਰੂ ਹੋ ਜਾਂਦਾ। ਜਿਸ ਤਰ੍ਹਾਂ ਆਪਣਾ ਛੱਬੀ ਝੋਨਾ ਅਗਲੇ ਬੰਨੇ ਲਿਆ ਕਰ, ਜਿਸ ਤਰ੍ਹਾਂ ਛੱਬੀ ਝੋਨਾ ਆਪਣਾ ਛੇਤੀ ਗਰੋਥ ਕਰਦਾ, ਇਦਾਂ ਹੀ ਇਹ ਬੂਟੇ ਦਾ ਵਾ। ਇਸ ਬੂਟੇ ਨੂੰ ਇੱਕ ਤੇ ਫੰਗਸ ਦੀ ਬਿਮਾਰੀ ਜਿਹੜੀ ਆ ਬਹੁਤ ਘੱਟ ਪੈਂਦੀ ਆ। ਇਹਦੇ ਤੁਸੀਂ ਵੇਖੋਗੇ ਕਿਸੇ ਵੀ ਪੱਤੇ ਦੇ ਉੱਤੇ ਦਾਗ ਧੱਬੇ ਕੋਈ ਜਿਹੜਾ ਇਹੋ ਜਿਹਾ ਸਿੰਪਟਮ ਨਹੀਂ ਨਜ਼ਰ ਆਉਂਦਾ ਵੀ ਜਿਹਦੇ ਨਾਲ ਇਹਨੂੰ ਜਿਹੜੀਆਂ ਵਾ ਬਿਮਾਰੀਆਂ ਛੇਤੀ ਘੇਰ ਲੈਂਦੀਆਂ। ਇਸ ਕਰਕੇ ਇਹ ਝੋਨਾ ਜਿਹੜਾ ਵਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਅਸੀਂ ਅੱਜ ਤੁਹਾਨੂੰ ਮੈਂ ਉਹ ਖੱਤਾ ਦਿਖਾਉਣਾ, ਉਹ ਵੇਖੋ ਖੱਤਾ ਉਧਰਲੇ ਬੰਨੇ ਵਾਲਾ। ਇਹ ਜਦੋਂ ਖੱਤਾ ਆਪਾਂ ਤੁਹਾਨੂੰ ਮੈਂ ਦਿਖਾਉਣਾ, ਇਹਦੇ ਵਿੱਚ ਅਸੀਂ ਦੋ ਦੋ ਬੋਰੀਆਂ ਯੂਰੀਆ ਦੀਆਂ ਅਜੇ ਪਾਈਆਂ ਵਾ। ਤੇ ਝੋਨੇ ਦੀ ਤੇ ਖੱਤੇ ਦੀ ਗਰੋਥ ਤੁਸੀਂ ਵੇਖੋ, ਚੈੱਕ ਕਰੋ, ਆਜੋ ਇੱਧਰ ਵੇਖੋ ਕਿ ਕਿੱਡੀ ਸੋਹਣੀ ਗਰੋਥ ਹੈ ਇਹਦੀ। ਇਹਦੀ ਗਰੋਥ ਵੇਖੋ ਸਾਰੇ ਪੈਪ, ਨਾ ਇਹਨੂੰ ਕਿਤੇ ਜਗਾਲ, ਨਾ ਕਿਤੇ ਇਹਨੂੰ ਆਪਣਾ ਕੋਈ ਫੰਗਸ ਲੱਗੀ ਆ। ਜਦੋਂ ਆਪਾਂ ਨੂੰ ਪਤਾ ਵੀ ਜਦੋਂ ਕਿਸੇ ਬੂਟੇ ਨੂੰ ਕੋਈ ਫੰਗਸ ਨਾ ਲੱਗੀ, ਉਹਨੂੰ ਕਿਸੇ ਬਿਮਾਰੀ ਨੇ ਅਟੈਕ ਨਹੀਂ ਕਰਨਾ। ਉਹਦੀਆਂ ਜਿੰਨੀਆਂ ਨਾਲੀਆਂ ਬਣੀਆਂ, ਨਾਲੀਆਂ ਨੂੰ ਮੁੰਜਰ ਸੋਹਣੀ ਪੈ ਜਾਣੀ ਆ। ਮੁੰਜਰ ਸੋਹਣੀ ਪੈ ਗਈ, ਬਿਮਾਰੀ ਨੇ ਘੱਟ ਉਹਨੂੰ ਘੇਰਿਆ ਤੇ ਉਹਨੇ ਆਟੋਮੈਟਿਕ ਹੀ ਜਿਹੜਾ ਵਾ ਝਾੜ ਦੇ ਵਿੱਚ ਵੱਧ ਜਾਣਾ। ਇਸ ਕਰਕੇ ਆਪਾਂ ਤੁਹਾਨੂੰ ਨਾਲ ਨਾਲ ਸਾਰੀਆਂ ਐਂਡ ਤੇ ਜਦੋਂ ਝਾੜ ਆਪਾਂ ਕੱਢਿਆ ਉਦੋਂ ਵੀ ਤੁਹਾਨੂੰ ਦੱਸਾਂਗੇ। ਪਰ ਹੁਣ ਤੁਸੀਂ ਵੇਖੋ ਵੀ ਝੋਨੇ ਦਾ ਰੰਗ ਵੇਖੋ, ਕਿੱਡਾ ਸੋਹਣਾ ਝੋਨੇ ਦਾ ਰੰਗ ਵਾ। ਤੇ ਐਡਾ ਹੁਣ ਇਹਦੇ ਵਿੱਚ ਜਿਹੜਾ ਆਪਣਾ ਇੱਕ ਸੌ ਦਸ ਝੋਨਾ ਵਾ ਨਾ, ਉਹ ਇੱਕ ਸੌ ਦਸ ਝੋਨਾ ਜਿਹੜਾ ਵਾ ਉਹ ਥੋੜਾ ਜਿਹਾ ਪੀਲੇਪਨ ਚ ਰਹਿੰਦਾ ਵਾ। ਉਹਦਾ ਝਾੜ ਤੇ ਆ ਜੇ ਆਪਾਂ ਥੋੜਾ ਜਿਹਾ ਲੇਟ ਲਾਈਏ ਤੇ ਬਹੁਤ ਜ਼ਿਆਦਾ, ਤੇ ਬਾਕੀ ਉਹਦੀ ਪੀਲੇਪਨ ਦੀ ਥੋੜੀ ਸ਼ਿਕਾਇਤ ਆਉਂਦੀ, ਪਰ ਇੱਕ ਸੌ ਇਕੱਤੀ ਦੀ ਜਿਹੜੀ ਆ ਉਹ ਪੀਲੇਪਨ ਦੀ ਮਾਸਾ ਜਿੰਨੀ ਸ਼ਿਕਾਇਤ ਨਹੀਂ ਆ। ਇਹ ਵੇਖਣ ਨੂੰ ਤੁਹਾਨੂੰ ਸੋਹਣਾ ਹੀ ਲੱਗਣਾ ਵਾ। ਤੇ ਬਾਕੀ ਝਾੜ ਦੇ ਉੱਤੇ ਵੇਖਾਂਗੇ ਇਹਨੂੰ ਕਿੱਦਾਂ ਦਾ ਲੱਗਦਾ। ਤੇ ਹੁਣ ਤੁਹਾਨੂੰ ਦਿਖਾਉਣੇ ਆ, ਵੇਖੋ ਝੋਨਾ ਤੁਸੀਂ ਆਪਣੇ ਆਪ ਵੇਖੋ ਕਿੱਡਾ ਸੋਹਣਾ ਤੇ ਟੌਪ ਦਾ ਝੋਨਾ ਵਾ। ਤੇ ਮੈਂ ਅੱਗੇ ਵੇਖਣ ਡਿਆ ਵੀ ਮੇਰੇ ਮਨ ਮਨ ਦੇ ਵਿੱਚ ਬੜੀ ਸ਼ੰਕਾ ਆਈ ਵੀ ਯਾਰ ਇਹ ਕਾਹਤੋਂ ਇੰਨੀ ਡਿਮਾਂਡ ਦੇ ਵਿੱਚ ਆ, ਪਰ ਅੱਜ ਇਹ ਬੂਟਾ ਵੇਖ ਕੇ ਲੱਗਦਾ ਵਾ ਵੀ ਯਾਰ ਸੱਚੀ ਇਹਦੀ ਜੇ ਕਿਸੇ ਨੇ ਪੈਦਾਵਾਰ ਕੀਤੀ ਆ ਤਾਂ ਉਹਦੇ ਮੂੰਹੋਂ ਦੱਸੂਗਾ ਵੀ ਯਾਰ ਇਹ ਝੋਨਾ ਬਹੁਤ ਸੋਹਣਾ ਵਾ। ਇਹ ਇਸ ਕਰਕੇ ਹੁਣ ਜਦੋਂ ਐਂਡ ਤੇ ਆਣ ਕੇ ਆਪਣਾ ਜਦੋਂ ਝਾੜ ਤੇ ਵੇਖਾਂਗੇ, ਝਾੜ ਬਾਰੇ ਵੀ ਤੁਹਾਨੂੰ ਆਪਾਂ ਛੋਟੀ ਵੀਡੀਓ ਬਣਾ ਕੇ ਦੱਸਾਂਗੇ ਕਿੰਨੇ ਕੁਆਂਟਲ ਝੜਿਆ ਤੇ ਕਿੰਨੇ ਕੁਆਂਟਲ ਇਹਨੇ ਚਿੱਟੀ ਮੁੰਜਰ ਆਈ ਜਾਂ ਕੁਝ ਵੀ, ਸਾਰਾ ਵੀ ਆਪਾਂ ਤੁਹਾਨੂੰ ਇਹਦੇ ਵਿੱਚ ਦੱਸਾਂਗੇ। ਪਰ ਅਜੇ ਤੱਕ ਇਹਨੂੰ ਕੋਈ ਵੀ ਬਿਮਾਰੀ ਨਹੀਂ, ਨਾ ਕੋਈ ਪੱਤਾ ਲਵੇਟ, ਨਾ ਕੁਝ ਹੋਰ। ਮਹਾਰਾਜ ਕਿਰਪਾ ਰੱਖੇ। ਬਾਕੀ ਮੌਸਮ ਜੇ ਚੰਗਾ ਰਿਹਾ ਤੇ ਝਾੜ ਜਿਹੜਾ ਜ਼ਿਆਦਾ ਮੌਸਮ ਤੇ ਵੀ ਡਿਪੈਂਡ ਕਰਦਾ, ਪਰ ਇਹਨੂੰ ਜਿਹੜੀ ਆ ਵੀ ਖਾਦ ਜਿਹੜੀ ਆ ਇਹਨੂੰ ਘੱਟ ਪਾਉਣੀ ਪੈਂਦੀ ਆ। ਘੱਟ ਖਾਦ ਦੇ ਨਾਲ ਵੀ ਇਹ ਬੂਟਾ ਮਾਰ ਜਾਂਦਾ ਵਾ। ਬਾਕੀ ਝੋਨੇ ਆ ਜਿਹੜੇ ਉਹਨਾਂ ਨੂੰ ਖਾਦ ਬਹੁਤ ਵੱਧ ਪਾਉਣੀ ਪੈਂਦੀ ਆ। ਇਸ ਕਰਕੇ ਕਿਸਾਨ ਵੀਰਾਂ ਨੂੰ ਵੱਧ ਤੋਂ ਵੱਧ ਇਹੋ ਹੀ ਆ ਵੀ ਆਪਾਂ ਉਹ ਵੈਰਾਈਟੀਆਂ ਪੈਦਾ ਕਰੀਏ ਜਿਹੜੀਆਂ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਯੂਰੀਆ ਖਾਦ ਦੀ ਜਿਹੜੀ ਆ ਕਸਤ ਨੂੰ ਘੱਟ ਲੈਣ। ਇਸ ਕਰਕੇ ਜੇ ਇਹ ਅਸੀਂ ਹੁਣ ਦੋ ਬੋਰੀਆਂ ਯੂਰੀਆ ਪਾਈਆਂ ਵਾ, ਜੇ ਇਹਦਾ ਝਾੜ ਸਹੀ ਨਿਕਲਿਆ ਦੋਵਾਂ ਬੋਰੀਆਂ ਯੂਰੀਆ ਦੇ ਨਾਲ, ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਪੈਦਾਵਾਰ ਹੋਰ ਵਧੂਗੀ ਤੇ ਡਿਮਾਂਡ ਵੀ ਹੋਰ ਵਧੂਗੀ। ਤੇ ਨਾਲ ਨਾਲ ਸਾਡੇ ਚੈਨਲ ਦੇ ਬਣੇ ਰਿਹਾ ਕਰੋ, YouTube 'ਚ ਆਪਣਾ Facebook ਦੇ ਉੱਤੇ ਆ ਰਣਜੋਤ ਸਿੰਘ ਸੰਧੂ ਦੇ ਨਾਂ ਤੇ, ਉਹਨੂੰ ਵੀ ਫੋਲੋ ਕਰੋ, ਤੇ YouTube ਤੇ Sandhu Farm Ahli channel ਆ, ਉਹਨੂੰ ਸਬਸਕ੍ਰਾਈਬ ਤੇ ਲਾਈਕ ਕਰਿਆ ਕਰੋ ਤਾਂ ਜੋ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਵਧੀਆ ਵਧੀਆ ਜਿਹੜੀਆਂ ਵੀਡੀਓ ਆਪਾਂ ਕਰ ਸਕੀਏ। ਇੱਕ ਮੇਰੇ ਵੀਰ ਨੇ ਪੁੱਛਿਆ ਵੀ ਰੇਤਲੇ ਦੇ ਵਿੱਚ ਇਹ ਕਾਮਯਾਬ ਆ ਕਿ ਨਹੀਂ। ਵੀਰ ਜੀ ਬਹੁਤ ਇਹ ਮਾੜੀ ਪੈਲੀ ਦੇ ਵਿੱਚ ਵੀ ਬਹੁਤ ਕਾਮਯਾਬ ਝੋਨਾ ਵਾ ਇੱਕ ਸੌ ਇਕੱਤੀ ਜਿਹੜਾ ਵਾ, ਤੇ ਉਹ ਜੋ ਜੋ ਵੀ ਇਹਦੀਆਂ ਕਮੀਆਂ ਪੇਸ਼ੀਆਂ ਤੁਹਾਨੂੰ ਹੋਰ ਇੱਕ ਵੀਡੀਓ ਦੇ ਵਿੱਚ ਦੱਸਾਂਗੇ। ਤੇ ਵੱਧ ਤੋਂ ਵੱਧ ਜਿਹੜਾ ਵਾ ਚੈਨਲ ਨੂੰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਸਟਾਪ ਵਾ ਵੀ ਆਪਣਾ ਥੱਲੇ ਨੂੰ ਜਾਣ ਤੋਂ ਅੱਧ ਵਾ, ਤੇ ਇੱਥੇ ਕੋਈ ਬੰਦਾ ਸਾਹ ਵੀ ਲੈ ਸਕਦਾ। ਇੱਕ ਸਿੱਧਾ ਦਰਿਆ ਦੇ ਕੰਢੇ ਦੇ ਰੁੱਖ ਹੋਣ, ਬੰਦਾ ਛਾਵੇਂ ਨਾਲੇ ਨਜ਼ਾਰੇ ਲਵੇ ਤੇ ਨਾਲੇ ਬੂਟੇ ਦੀ ਛਾਵੇਂ ਬਵੇ।
ਉਹਨਾਂ ਨੂੰ ਪਿ- ਪਿੱਪਲ ਨੂੰ ਪਾ ਦੇ। ਦੋ ਧਰੇਕਾਂ, ਇੱਕ ਅਰਜਨ ਰੁੱਖ ਇੱਧਰਲੇ ਬੰਨੇ ਲਾਤਾ ਤੇ ਇੱਕ ਪਿੱਪਲ, ਇੱਕ ਧਰੇਕ ਤੇ ਇੱਕ ਅਰਜਨ ਰੁੱਖ ਇੱਧਰ।
ਪਾਣੀ ਦਾ।
ਬੂਟੇ ਜਿਹੜੇ ਆਪਣੇ ਸਮਾਜ ਨੂੰ ਬਹੁਤ ਵੱਡੀ ਦੇਣ ਆ।
ਚੱਲ ਲਿਆ ਪਾਣੀ ਆ, ਉਧਰ ਲਾ ਦਈਏ।
ਦੇ ਸਟਾਰਟ ਗੋਰੇ ਜਿਹਾ ਭਾਂਡਾ ਲਿਆ।
ਕੜਾ ਚੁੱਕ ਲਿਆ।
ਆਹੋ। ਸਾਰਿਆਂ ਨੂੰ ਫਾਇਦਾ ਹੀ ਆ ਛਾਂ ਦਾ। ਕੋਈ ਨਹੀਂ, ਥੱਲੇ ਹੋ ਜੂਗੇ।
ਠੀਕ ਯਾਰ, ਹੁੰਦੀ ਹੋਈ ਨਾ ਪੱਤੇ ਸੁੱਟ ਲੈਣੇ। ਕੋਈ
ਚੱਲ ਪਾ ਦੇ।
ਪਾ ਦੇ ਪਾਣੀ।
ਸਾਰੇ ਤੋੜੇ ਤਾੜੇ ਬੰਨ੍ਹ ਕੇ ਮੂੰਹ ਰੱਖ ਦੋ, ਮੁੜ ਕੇ ਬਾਅਦ ਚ ਆਪਾਂ ਨੂੰ ਇਹ ਚੌਲਾਂ ਦੇ ਕੰਮ ਦੇਣਗੇ। ਅੱਜ ਜਨਰੇਟਰ ਅਸੀਂ ਬਾਹਰ ਖਰਾਬ ਹੋਈ ਜਾਂਦਾ ਏ। ਪਾਣੀ ਕੱਢਦਾ ਤੇ ਰੈਡੀਏਟਰ ਦਾ ਪਾਣੀ ਕੱਢ ਦੇ ਤੇ ਜਨਰੇਟਰ ਅੰਦਰ ਲਾ ਦਿੰਨੇ ਆ, ਹੁਣ ਲੋੜ ਨਹੀਂ ਆ। ਚਲੋ ਚਲੋ, ਮਾਰੋ ਲਾ ਲਾ ਮਾਰੋ। ਲਿਆਓ ਇੱਧਰ ਨਾਲਾਂ ਚੁੱਕ ਕੇ ਇੱਧਰ ਲਾਓ, ਖੜੀਆਂ ਕਰੋ ਇੱਕ ਵਾਰ। ਐ ਰੁਕਦੀਆਂ ਨਹੀਂ ਲੱਗਣੀਆਂ ਇਹ। ਐ ਨੂੰ
ਐਦਾਂ ਕਰਦੀ ਹੈ ਉਸਤਾਦ, ਲੰਮੇ ਰੋ ਖੜੀ ਹੋਗੀ ਨਹੀਂ ਐ ਟੇਢੀ ਟੇਢੀ।
ਨਹੀਂ, ਬੜੀ ਉੱਚਾ ਏ, ਉੱਚੀ ਬੜੀ, ਉਹਨੇ ਫਿਰ ਜ਼ਿਆਦਾ ਥਾਂ ਘੇਰਨਾ
ਫਿਰ ਐਦਾਂ ਕਰੀਏ, ਪਹਿਲਾਂ ਇਹਨੂੰ ਬਾਹਰ ਕੱਢ ਲਈਏ,
ਆ, ਮੁੜ ਕੇ ਐ ਰੋਗੀ ਲਾ ਦਾਂਗੇ ਤੇ ਗੜੀ।
ਬਾਅਦ ਚ ਲਾ- ਨਾਲ ਹੀ ਲਾ ਲਾਂਗੇ। ਫੜੋ, ਬਾਹਰ ਕੱਢ ਕੇ।
ਕੁਛ ਰੁੱਖ ਲਾ ਗਏ ਪਾਰ, ਦੋ ਤਿੰਨ ਇੱਥੇ ਲਾ ਦਿੰਨੇ ਤਰੇਕਾਂ। ਚੱਲ ਪਾੜ ਇਹਦਾ ਹੋਈ ਦੂਜਾ। ਅੱਜ ਵੱਟਾਂ ਵਾਲੀ ਸਪਰੇਅ ਅਖੀਰਲੀ ਮਾਰਨ ਲੱਗੇ ਆ, ਤਾਂ ਜੋ ਤਾਰ ਤੂਰ ਲਾਉਣੀ ਪੈਣੀ ਆ। ਸਾਰੀ ਮਾਰ ਕੇ ਸਪਰੇਅ ਤੇ ਨਵੇੜ ਦੇ ਕੰਮ। ਹੁਣ ਝੋਨੇ ਨੂੰ ਮਾਰ ਕੇ ਗੇੜਾ, ਸ਼ਾਮਾਂ ਨੂੰ ਇੱਕ ਗੇੜਾ ਕੱਢ ਲਈਦਾ ਤਾਂ ਜੋ ਪਤਾ ਲੱਗ ਜੇ ਵੀ ਕੋਈ ਬਿਮਾਰੀ ਸ਼ਮਾਰੀ ਜਾਂ ਝੋਨੇ ਨੂੰ ਹੁਣ ਹਿਸਾਬ ਨਾਲ ਗੋਭ ਤੇ ਆਉਣ ਵਾਲਾ ਵਾ। ਹਰ ਇੱਕ ਚੀਜ਼ ਵੇਖ ਲਈਦੀ ਆ। ਨਾਲ ਇਹ ਆ ਵੀ ਜਿੰਮੀ ਪਾਬਲੋ, ਇਹ ਵੀ ਨਾਲ ਨਾਲ ਹੀ ਜਵਾਨ ਘਰਕੀ ਜਾਂਦੇ ਆ, ਪਰ ਰਹਿਣਾ ਇਹਨਾਂ ਨਾਲ ਨਾਲ ਹੀ ਆ। ਹੋਰ ਸਾਰੇ ਵੀਰ ਠੀਕ ਠਾਕ? ਗਰਮੀ ਕਾਫੀ ਆ, ਇੰਨੀ ਗਰਮੀ ਚਲੋ ਚਾਹੀਦੀ ਵੀ ਹੁਣ।
ਹੋਰ ਨਵੀਂ ਤਾਜ਼ੀ ਕੋਈ? ਇੱਕ ਸੌ ਦਸ ਝੋਨਾ ਵਾ, ਤੁਹਾਨੂੰ ਨਾਲ ਨਾਲ ਦਿਖਾਈਦਾ। ਇੱਕ ਸੌ ਇਕੱਤੀ ਦਾ ਵੀ ਤੁਹਾਨੂੰ ਇੱਕ ਦਿਨ ਵੀਡੀਓ ਪਾ ਕੇ ਦਿਖਾਵਾਂਗੇ। ਮੱਕੜੀ ਨੇ ਪੂਰਾ ਜਾਲ ਪਾ ਲਿਆ ਝੋਨੇ ਤੇ। ਹੁਣ ਨਵਾ ਕੇ ਇਹਨਾਂ ਨੂੰ ਗੇੜਾ ਮਾਰ ਕੇ ਆ ਗਏ ਆ, ਐ ਲਿਬੜ ਗਏ ਗਰਮੀ ਦੇ ਨਾਲ। ਐ ਵੇਲੇ ਮੇਰੇ ਤੇ ਜੋਬਨ ਦੀ ਡਿਊਟੀ ਹੁੰਦੀ ਨੇ ਨਵਾਉਣਾ। ਨਵਾ ਕੇ ਗਰਮੀ ਬੜੀ। ਅੱਜ ਇੱਕ ਚਿੱਟੜ ਵਾਲਾ ਟੀਕਾ ਲਾਇਆ, ਇੱਕ ਗੋਰੇ ਨੂੰ ਲਾਇਆ। ਗੋਰੇ ਦੇ ਅੰਦਰ ਕੀੜੇ ਆ। ਬਾਬਾ ਯਾ।